ਰੋ ਲੈਣ ਦੇ ਨੂੰ ਅੱਜ ਓਏ। ਤਿੰਨ ਸਾਲ ਦਾ ਗੈਪ ਆ, ਰੋ ਲੱਜ ਰੱਜ ਕੇ ਓਏ।
ਮੇਰਾ ਪੁੱਤ ਮਾਰਤਾ ਓਏ ਭੈਣ ਚੋਦੀ ਨੇ ਓਏ।
ਡੈਡੀ ਨੂੰ ਮਿਲਣਾ।
ਓਏ ਰਾਣ ਨੇ ਮੇਰਾ ਪੁੱਤ ਮਾਰਤਾ ਓਏ ਭੈਣ ਚੋਦਨੀ। ਓਏ ਰਾਣ ਨੇ ਮੇਰਾ ਪੁੱਤ ਮਾਰਤਾ।
ਆਏ ਵੇ ਭਰਾਵਾ, ਆਏ ਵੇ ਭਰਾਵਾ, ਮੇਰੀ ਭੈਣ ਵੱਢੀ ਗਈ, ਭੈਣ ਵੱਢੀ ਗਈ ਭਰਾਵਾ ਤੇਰੀ ਮੇਰੇ ਦੋ ਮਿੰਟ, ਮੇਰੇ ਦੋ ਮਿੰਟ।
kalyugi ਮਾਂ ਕਿ ਆਪਣੇ ਪੁੱਤਰ ਨੂੰ ਟੋਆ ਪੱਟਿਆ। ਮੈਨੂੰ ਬਾਹਰ ਪਤਾ ਲੱਗਾ ਟੋਆ ਪੱਟਿਆ, ਟੋਆ ਛੋਟਾ ਸੀ, ਕਾਹਲ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਲੇਡੀ ਹੈ ਜਿਹੜੀ kalyugi ਮਾਂ, ਇਹਨੇ ਨਸ਼ਾ ਕੀਤਾ ਸੀ। ਮੈਂ ਹੁਣ ਵੇਖਿਆ ਵੀ ਉੱਥੇ ਆਂਡਿਆਂ ਦੇ ਫੋਲਕ ਵੀ ਪਏ ਨੇ। ਜਦੋਂ ਲੱਤਾਂ ਤਾਂ ਉਹਦੇ ਵਿੱਚ ਮਤਲਬ ਨਹੀਂ ਪੂਰਾ ਆ ਰਿਹਾ, ਫੇਰ ਇਹਨੇ ਉੱਥੋਂ ਚੱਕਿਆ ਡਰਦੀ ਨੇ ਉਹਨੂੰ ਬੱਚੇ ਨੂੰ। ਮੈਨੂੰ ਪਤਾ ਲੱਗਿਆ ਵੀ ਨਮਾਇਆ, ਨਮਾ ਕੇ ਸਕੂਲੀ ਵਰਦੀ ਪਾਈ। ਫਿਰ ਸਾਡੇ ਮਾਸਟਰਾਂ ਨੇ ਗੇਟ ਦੇ ਕੋਲੇ ਕਿਸੇ ਹਿਸਾਬ ਨਾਲ, ਮੈਂ ਨਹੀਂ ਕਹਿੰਦਾ ਵੀ ਬੱਸ ਤੇ ਚੜ੍ਹੀ, ਮੈਨੂੰ ਸ਼ੱਕ ਆ ਵੀ ਬੱਸ ਤੇ ਨਹੀਂ ਚੜ੍ਹੀ, ਕਿਸੇ ਦੇ ਨਾਲ ਗਈ ਹੈ। ਉੱਥੇ ਮਾਨਸਾ ਗਈ, ਮਾਨਸਾ ਦੇ ਨਾਲ ਉੱਥੇ ਡਰਾਮਾਬਾਜ਼ੀ ਕਰਕੇ ਬੱਚੇ ਨੂੰ ਪਾਇਆ। ਫਿਰ ਮੇਰਾ ਭਾਈ, ਮੇਰੇ ਚਾਚੇ ਦਾ ਲੜਕਾ ਅਮਨਾ, ਉਹਨੂੰ ਪਤਾ ਲੱਗਾ, ਉਹਨੇ ਫਿਰ ਪੁਲਿਸ ਕੋਲੇ ਰਿਪੋਰਟ ਕੀਤੀ, ਪੂਰੀ ਜੱਜਮੈਂਟ ਕੀਤੀ। ਫਿਰ ਇਹਨੂੰ ਬਠਿੰਡਿਓਂ ਹਸਪੀਟਲ 'ਚ।
ਮਾਹੌਲ ਆ ਹੁਣ ਇੱਥੇ? ਦੇਖੋ ਸੰਸਕਾਰ ਹੋ ਰਿਹਾ ਹੈ, ਪਿਤਾ ਜੇਲ੍ਹ ਚੋਂ ਆਇਆ, ਕਿਹੋ ਜਿਹਾ ਮਾਹੌਲ ਹੈ
ਇੱਥੇ ਜੀ? ਮਾਹੌਲ ਆ ਜਿਹੜਾ ਬਿਲਕੁਲ ਸਭ ਦੀਆਂ ਅੱਖਾਂ, ਬੰਦਿਆਂ ਦੀਆਂ, ਬਜ਼ੁਰਗਾਂ ਦੀਆਂ ਤਾਂ ਭਿੱਜਣੀਆਂ ਸੀ, ਇੱਥੇ ਜਾਨਵਰਾਂ ਦੀਆਂ ਵੀ ਅੱਖਾਂ ਭਿੱਜੀਆਂ ਇਸ ਵੇਲੇ ਮੇਰੀ ਨਜ਼ਰ ਦੇ ਵਿੱਚ ਕਿ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਲਹਿਰ ਚੱਲ ਰਹੀ। ਅੱਠ ਕਿਲ ਅੱਠ ਮੀਟਰ ਦੇ ਵਿੱਚ, ਅੱਠ ਕਿਲੋਮੀਟਰ ਦੇ ਵਿੱਚ ਤਲਵੰਡੀ ਸਾਬੋ ਦਾ ਪਿੰਡ ਆ ਕਿ ਇੱਥੇ ਐਂ ਲੱਗਦਾ ਵੀ ਸਾਰੇ ਪਿੰਡ ਦੇ ਵਿੱਚ ਸਾਡੇ ਤਲਵੰਡੀ ਸਾਬੋ ਦੇ ਵਿੱਚ ਇਹੋ ਜਿਹੀ ਦੁਰਘਟਨਾ ਕਦੇ ਨਹੀਂ ਮਿਲੀ, ਨਾ ਹੀ ਹੋਈ ਆ, ਨਾ ਗਾਹਾਂ ਨੂੰ ਹੋਵੇ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਮੈਂ ਮੰਗ ਕਰਦਾ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹਨੂੰ ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ ਇਹਨੂੰ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਆਪਣੀ ਪਾਰਟੀ ਵੱਲੋਂ ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਜੀ।
ਇੱਕ ਨਹੀਂ ਸੜਕ ਤੇ ਪਾਉਣ ਦਾ ਕਾਰਨ ਕੀ ਸੀ ਜੇ ਇੱਥੋਂ ਮਾਰ ਕੇ ਘਰੋਂ ਸੜਕ ਤੇ ਲੈ ਜਾਂਦੀ ਹੈ?
ਇਹ ਜੀ ਇਹਨੂੰ ਐ ਸੀ ਵੀ ਨਾ ਪਤਾ ਲੱਗੇ, ਡਰਾਮਾਬਾਜ਼ੀ ਕਰਦੀ ਸੀ ਵੀ ਕਿਸੇ ਦੇ ਹੋਰ ਮਤਲਬ ਕਤਲ ਗਲ ਦੇ ਵਿੱਚ ਪੈ ਜਾਵੇ।
ਤੁਹਾਨੂੰ ਐ ਲੱਗਦਾ ਵੀ ਕੋਈ ਨਾਲ ਇਹਦੇ ਬੈਕ ਤੇ ਹੋਰ ਹੈ?
ਮੈਨੂੰ ਸ਼ੱਕ ਲੱਗਦਾ ਵੀ ਲੇਡੀ ਹੈ ਜਿਹੜੀ ਇਕੱਲੀ, ਇਹਦੀ ਕੋਈ ਹਿੰਮਤ ਨਹੀਂ ਪੈਂਦੀ ਕਿ ਜਾਨਵਰ ਵੀ, ਬਾਂਦਰੀ ਵੀ ਆਪਣੇ ਬੱਚੇ ਨੂੰ ਚੱਕੀ ਫਿਰਦੀ ਆ ਤੇ ਮਾਂ ਦਾ ਹੀਆਂ ਨਹੀਂ ਪੈਂਦਾ। ਮੈਨੂੰ ਸ਼ੱਕ ਆ, ਮੈਨੂੰ ਜ਼ਾਹਰ ਆ ਵੀ ਇਹਦੇ ਨਾਲ ਕੋਈ ਇਨਸਾਨ ਆ।
ਦੱਸਣ ਤੇ ਇਹ ਵੀ ਆ ਰਿਹਾ ਵੀ ਜਿਵੇਂ ਕਹਿੰਦੇ ਇਹਦੀਆਂ ਟੋਏ ਤੋਂ ਪਾਉਣ ਤੋਂ ਪਹਿਲਾਂ ਲੱਤਾਂ ਵੀ ਤੋੜੀਆਂ ਗਈਆਂ ਜਵਾਕ ਦੀਆਂ।
ਹਾਂ ਜੀ, ਮੈਨੂੰ ਪਤਾ ਲੱਗਾ ਵੀ ਇਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਪੈਰ ਰੱਖ ਕੇ ਧੌਣ ਦੇ ਉੱਤੇ ਇਹਦੀ ਧੌਣ ਤੋੜੀ ਗਈ।
ਜੀ।
ਹਾਂਜੀ,
ਇੰਨੀ ਦਰ
ਇੱਕ ਮਾਂ ਇੱਕ ਮਾਂ ਐਡੀ ਨਿਰਦਈ ਪੁੱਤ ਨੂੰ ਮਾਰੇ ਮੌਤ, ਕਿਵੇਂ ਲੱਗਦਾ ਮਾਰ ਸਕਦੀ ਹੈ ਇਸ ਤਰ੍ਹਾਂ?
ਇਹ ਜੀ ਮਾਰ ਸਕਦੀ ਹੈ ਇਹਨੇ, ਮੇਰਾ ਸ਼ੱਕ ਪੈਂਦਾ, ਮੈਨੂੰ ਅੰਦਰੋਂ ਭਾਵਨਾ ਆ ਰਹੀ ਹੈ ਵੀ ਇਹਨੇ ਕੋਈ ਗੈਰ ਨਸ਼ਾ ਕੀਤਾ।
ਅੱਛਾ, ਜਿਵੇਂ ਟੋਆ ਬਹੁਤ ਛੋਟਾ ਸੀ, ਬੱਚਾ ਬਹੁਤ ਜ਼ਿਆਦਾ ਵੱਡਾ ਸੀ।
ਹਾਂਜੀ, ਇਹ ਜੀ ਕਰਤਾ ਬੈਠੀ, ਬਾਹਰ ਚ ਇਹਨੂੰ ਪਤਾ ਲੱਗਿਆ ਵੀ ਮੈਂ ਗਲਤ ਕਰ ਲਿਆ।
ਅੱਛਾ
ਹਾਂਜੀ, ਟੋਆ ਪੂਰਾ ਨਹੀਂ ਪੱਟਿਆ, ਕੋਲੇ ਦਾਤੀ ਪਈ ਆ, ਕੁਛ ਆਂਡਿਆਂ ਦੇ ਫੋਲਕ ਪਏ,
ਜੀ।
ਹੁਣ ਮ, ਜਿਹੜਾ ਬੱਚੇ ਦਾ ਪਿਤਾ ਹੈ ਉਹ ਜੇਲ੍ਹ ਚੋਂ ਆਇਆ, ਕਿਸ ਤਰ੍ਹਾਂ ਮਹਿਸੂਸ ਕਿਵੇਂ ਕਿਵੇਂ ਲੱਗਿਆ ਉਹਨੂੰ? ਉਹ ਬੋਲਿਆ ਨਹੀਂ ਜਾਂਦਾ ਤੋਂ
ਉਹ ਤੋਂ ਬੋਲਿਆ ਨਹੀਂ ਜਾਂਦਾ ਜੀ। ਇੱਕ ਪਿਓ ਇੱਕ ਪਿਓ ਬੱਚੇ ਨੂੰ ਪਾਲਦਾ, ਦਿਹਾੜੀਆਂ ਕਰਦਾ, ਮਜ਼ਦੂਰੀਆਂ ਕਰਦੀਆਂ, ਜੋ ਵੀ ਕਰਦਾ, ਤੇ ਪਿਓ ਧਾਹਾਂ ਮਾਰ ਮਾਰ ਕੇ ਰੋਣਾ, ਉਹਨੇ ਤਾਂ ਰੋਣਾ ਹੀ ਰੋਣਾ ਸੀ। ਮੇਰੀ ਤਲਵੰਡੀ ਸਾਬੋ ਤੇ ਸਾਡੇ ਜੋ ਰਿਸ਼ਤੇਦਾਰ ਆਏ ਨਾ, ਉਹਨਾਂ ਨੇ ਵੀ ਅੱਖਾਂ ਇਸ ਵੇਲੇ ਬਰਲਾਪ ਦਾ ਬਰਲਾਪ ਦੀ ਲਹਿਰ ਚੱਲ ਰਹੀ।
ਨਹੀਂ, ਕੀ ਬ- ਬੱਚੇ ਦੀ ਮਾਂ ਦੇ ਕੋਈ ਸਬੰਧ ਲੱਗਦੇ ਸੀ ਤੁਹਾਨੂੰ ਕਿਸੇ ਨਾਲ ਗੈਰ?
ਨਹੀਂ ਜੀ, ਮੈਂ ਨਹੀਂ ਇਸ ਗੱਲ ਗੱਲ ਵੱਲ ਕਹਿ ਸਕਦਾ, ਜਿਹੜੀ ਗੱਲ ਪੱਕੀ ਨਹੀਂ ਲੱਗਦੀ, ਪਰ ਮੈਨੂੰ ਜੱਜਮੈਂਟ ਇਸ ਗੱਲ ਦੀ ਵੀ ਸਬੰਧਾਂ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ।
ਚਾਹੁੰਦੇ ਹੋ?
ਬੱਚੇ ਦਾ ਮੈਂ ਡੈਡੀ ਸੀਗਾ ਜੀ।
ਹਾਂ, ਅੱਜ ਤੁਸੀਂ ਜੇਲ੍ਹ ਚੋਂ ਲੈ ਕੇ ਆਏ ਹੋ ਤੁਸੀਂ ਸੰਸਕਾਰ ਤੇ, ਕਿਵੇਂ ਕਿਵੇਂ ਲੱਗਦਾ, ਕਿੰਨਾ ਦੁੱਖ ਹੋਇਆ?
ਹਾਂਜੀ ਹਾਂਜੀ।
ਸਾਰੇ ਪਿੰਡ ਨੂੰ ਦੁੱਖ ਹੈ ਕਿੰਨਾ?
ਸਭ ਪਿੰਡ ਨੂੰ ਦੁੱਖ ਆ ਜੀ, ਬਹੁਤ ਜਣਿਆਂ ਨੂੰ ਦੁੱਖ ਹੈਗਾ ਜੀ।
ਹਾਂ
ਮੈਨੂੰ ਤਾਂ ਇਹੀ ਬੇਨਤੀ ਹੈ ਜੀ, ਜਿੰਨੇ ਇਹਦੇ ਵਿੱਚ ਹੈਗੇ ਆ ਇਹਦੇ ਘਟ ਘਟਨਾਵਾਂ 'ਚ, ਠੀਕ ਹੈ ਜੀ, ਸਾਰੇ ਫੜੇ ਜਾਣੇ ਚਾਹੀਦੇ ਜੀ।
ਹਾਂ ਹਾਂ, ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਘਰ ਵਾਲੀ ਦੇ ਨਾਲ ਹੋ ਵੀ ਮਤਲਬ ਹੋ- ਇਹਦੇ ਵਿੱਚ ਸਾਜ਼ਿਸ਼ ਹੈ?
ਹਾਂ ਹਾਂ ਜੀ, ਹੈਗੀ ਹੈ ਮੁੰਡੇ ਦੀ, ਜਿਹੜਾ ਮੁੰਡਾ ਉਹਦੇ ਨਾਲ ਫੋਨ ਟਰੇਸ ਕੀਤਾ ਜਾਵੇ ਉਹਦਾ ਜੀ,
ਇਹ
ਹਾਂ ਹਾਂ।
ਠੀਕ ਹੈ, ਅਤੇ ਉਹਦਾ ਪਤਾ ਕੀਤਾ ਜਾਵੇ ਕੌਣ ਆ ਕੌਣ ਨਹੀਂ ਹੈਗਾ, ਠੀਕ ਹੈ।
ਇਹ ਪਹਿ
ਅਕਸਰ ਅ, ਤੁਸੀਂ ਜੇਲ੍ਹ ਚੋਂ ਤੁਹਾਨੂੰ ਕਿਤੇ ਮਿਲਣ ਵਗੈਰਾ ਗਈ ਸੀ ਕਦੇ?
ਮੈਂ ਤਾਂ ਮੈਨੂੰ ਤਾਂ ਮੈਨੂੰ ਨਹੀਂ, ਮੈਨੂੰ ਮੁਲਾਕਾਤ ਕਦੇ ਬੰਦ ਹੋਈ ਹੋਈ ਸੀ ਮੁਲਾਕਾਤ ਮੇਰੀ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੇਲ੍ਹ 'ਚ?
ਮੈਨੂੰ ਜੇਲ੍ਹ 'ਚ ਹੋ ਗਏ ਤਿੰਨ ਸਾਲ ਹੋ ਜਾਣਗੇ ਪੰਜਵੇਂ ਮਹੀਨੇ 'ਚ।
ਤਿੰਨ- ਜੇਲ੍ਹ 'ਚ ਜਾਣ ਦਾ ਕਾਰਨ ਕੀ ਸੀ?
ਮੇਰੇ 'ਤੇ ਪਰਚੇ ਵਾਲੇ ਸੀਗੇ।
ਅੱਛਾ, ਪਰਚੇ ਪੈ ਗਏ। ਉਦੋਂ ਬਾਅਦ ਤੁਹਾਡੀ ਮੁਲਾਕਾਤ ਕਰਨ ਜਾਂਦੀ ਹੈ ਜਾਂ ਤੁਹਾਨੂੰ ਮਿਲਣ ਜਾਂਦੀ ਹੈ?
ਨਹੀਂ ਗਈ ਮੇਰੇ ਨਾਲ ਇੱਕ ਵਾਰੀ ਮੁਲਾਕਾਤ ਵੀ ਨਹੀਂ ਹੋਈ।
ਇਹ ਬਈ ਲਵ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ?
ਲਵ ਮੈਰਿਜ ਸੀ।
ਹਾਂ, ਕਿੱਥੋਂ ਦੀ ਹੈ ਇਹ?
ਲਵ ਮੈਰਿਜ ਸੀ।
ਇਹ ਰਾਮਪੁਰੇ ਦੀ ਹੈ ਜੀ, ਬੱਜੋ ਕਲਾਂ ਦੀ।
ਬੱਜੋਆਣਾ।
ਹਾਂ, ਬੱਜੋ ਵਾਲਾ ਪਿੰਡ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਾਰੇ ਆਪਦੇ ਪਿੰਡ?
ਮੰਗ ਜੀ, ਮੇਰੇ ਬੱਚੇ ਨੂੰ ਇਨਸਾਫ਼ ਮਿਲਣਾ ਚਾਹੀਦਾ ਜੀ, ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ।
ਅੱਛਾ।
ਜੀ।
ਠੀਕ ਹੈ ਜੀ, ਬਸ ਆਹੀ ਮੰਗ ਹੈ ਜੀ ਮੇਰੇ ਕੋਲ, ਹੋਰ ਕੋਈ ਮੰਗ
ਨਹੀਂ, ਪ- ਇਹ ਪਹਿਲਾਂ ਵੀ ਕੁਝ ਹਰਕਤਾਂ ਇਹੋ ਜਿਹੀਆਂ ਕਰਦੀ ਰਹਿੰਦੀ ਸੀ ਨਿੱਕੀਆਂ ਮੋਟੀਆਂ ਤੇ ਪਹਿਲੀ ਵਾਰ ਹੋਈਆਂ?
ਨਹੀਂ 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 ਪਹਿਲੀ ਵਾਰੀ ਹਰਕਤ ਹੋਈ ਹੈ ਜੀ, ਇਹੋ ਜਿਹੀ ਹਰਕਤ ਹੀ ਨਹੀਂ ਹੋਈ ਸੀਗੀ
ਜੀ। ਇਹ ਇੱਕ ਆਪਾਂ ਮਾਂ ਸੁੱਤੇ ਪਏ ਨੂੰ ਜਰਦੀ ਨਹੀਂ ਹੁੰਦੀ, ਇੱਕ ਮਾਂ ਨੇ ਪਾਲਿਆ ਹੋਵੇ ਹੱਥਾਂ ਦੇ ਨਾਲ ਤੇ ਇੱਕ ਆਪਦੇ ਮਾਂ ਨੇ ਪਾਲ ਕੇ ਪੁੱਤ ਨੂੰ ਉਹਦੀਆਂ ਜਾਣੀ ਕਿ ਲੱਤਾਂ ਬਾਹਾਂ ਵੀ ਦੱਸੀਆਂ ਜਾ ਰਹੀਆਂ, ਜਾਣੀ ਕਿ ਤੋੜ ਕੇ ਛੋਟੇ ਜਿਹੇ ਟੋਏ ਦੇ ਵਿੱਚ ਪਾ ਜਾਣਾ, ਕਿਵੇਂ ਦੇਖੋਗੇ ਤੁਸੀਂ?
ਕੀ ਦੇਖਾਂਗੇ ਜੀ। ਇੱਕ ਮਾਂ ਨੇ ਪੁੱਤ ਮਾਰਿਆ ਗਿਆ। ਪਹਿਲਾਂ ਤਾਂ ਮਾਂ ਤੇ ਵਿਸ਼ਵਾਸ ਕਰਦੇ ਹੁੰਦੇ ਸੀ, ਹੁਣ ਮਾਂ ਤੋਂ ਵਿਸ਼ਵਾਸ ਵੀ ਚੱਕਿਆ ਗਿਆ, ਠੀਕ ਹੈ ਜੀ।
ਜੀ।
ਹੁਣ ਕਿਉਂ ਕੌਣ ਕਿਤੇ ਕਿਹਦੇ ਵਿਸ਼ਵਾਸ ਕਰੂਗਾ? ਮਾਂ ਤੋਂ ਵਿਸ਼ਵਾਸ ਚੱਕਿਆ ਗਿਆ, ਹੁਣ ਕੋਈ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦਾ।
ਇਹਨੂੰ ਆਪਾਂ ਮਾਂ ਕਹਿ ਸਕਦੇ ਹਾਂ?
ਨਹੀਂ ਕਹਿ ਸਕਦੇ, ਡੈਣ ਕਹਿ ਸਕਦੇ ਜੀ।
ਜੀ।
ਡੈਣ ਵੀ ਛੱਡ ਦਿੰਦੀ ਇੱਕ ਘਰ, ਇਹਨੂੰ ਡੈਣ ਦਾ ਲਫ਼ਜ਼ ਵੀ ਨਹੀਂ ਮਿਲਦਾ ਜੀ।